ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਠੀਕ ਠਾਕ ਰੱਖਣ ਜੀ, ਸਭ ਦੇ ਘਰਾਂ 'ਚ ਖੁਸ਼ੀਆਂ ਬਣਾਈ ਰੱਖਣ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, SK brand ਦੇ ਆਉਣਗੇ ਜੀ। ਔਰਗੈਂਜ਼ਾ ਦੇ ਉੱਪਰ ਆਰੀ ਵਰਕ ਹੈ ਜੀ। ਇਹ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਕਰਵਾ ਸਕਦੇ ਹੋ। ਮੈਚਿੰਗ ਇਹਨਾਂ ਦੀ ਕਰੇਪ ਦੀ ਬਾਟਮ ਦੇ ਨਾਲ ਹੋਊਗੀ ਜੀ। ਜੇ ਕਿਸੇ ਵੀ ਭੈਣ ਨੇ ਮੈਚਿੰਗ ਕਰਵਾਉਣੀ ਹੈ ਤਾਂ ਮੈਚਿੰਗ ਵੀ ਕਰਵਾ ਸਕਦੇ ਹੋ, ਆਲ ਓਵਰ ਲੈਣਾ ਆਲ ਓਵਰ ਵੀ ਲੈ ਸਕਦੇ ਹੋ। ਓਨਲੀ ਇਹ 1350 ਦਾ ਸੂਟ ਪਊਗਾ ਜੀ ਤੁਹਾਨੂੰ। ਇਹ ਵਾਲੇ ਆਊਗੇ ਜੀ ਮਸਾਬਾ ਸਿਲਕ ਦੇ ਸੂਟ ਹੈ ਜੀ, SK brand ਦੇ ਹੈ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੁੰਦਾ ਜੀ ਇਹ ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਕਲਰ ਡਿਜ਼ਾਈਨ ਹੈ। ਨਾਲ ਇਹਨਾਂ ਨੂੰ ਕਰੇਪ ਦੀਆਂ ਬਾਟਮ ਦੇ ਨਾਲ ਆਪਾਂ ਮੈਚਿੰਗ ਕਰੀ ਹੈ। ਇਹਨਾਂ ਦਾ ਵੀ ਪ੍ਰਾਈਸ 1350 ਹੈ ਜੀ, ਸ਼ਿਪਿੰਗ ਫ੍ਰੀ ਹੈ ਸਾਰੇ ਸੂਟਾਂ ਦੇ ਉੱਪਰ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ, ਸਕਰੀਨਸ਼ਾਟ ਭੇਜ ਕੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ। ਆਲ ਓਵਰ ਲੈਣਾ ਤੁਹਾਨੂੰ ਇਹ ਆਲ ਓਵਰ ਵੀ ਮਿਲ ਜੂਗਾ ਜੀ। ਜੇ ਤੁਸੀਂ ਮੈਚਿੰਗ ਲੈਣਾ ਤਾਂ ਮੈਚਿੰਗ ਵੀ ਮਿਲ ਜੂਗਾ ਜੀ। ਕਲਰ ਡਿਜ਼ਾਈਨ ਇਹਨਾਂ ਦੇ ਬਹੁਤ ਹੀ ਜ਼ਿਆਦਾ ਸੋਹਣੇ ਆ ਜੀ। ਅਲੱਗ ਜਿਹਾ ਫੈਬਰਿਕ ਹੈ ਜੀ, ਸਿਲਕ ਬੇਸ ਆਊਗਾ ਜੀ ਤੇ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ, ਨਵਾਂ ਸਟੱਫ ਹੈ ਜੀ ਬਿਲਕੁਲ ਇਹ। ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਸੂਟ ਬਣ ਕੇ ਰੈਡੀ ਹੁੰਦੇ ਆ ਜੀ। ਇਹ ਵਾਲੇ ਆਉਣਗੇ ਜੀ SK brand ਤੇ ਬਰਬਰੀ ਦਾ ਸਟੱਫ ਆਊਗਾ ਜੀ। ਇਹ ਸੂਟ ਤੁਸੀਂ ਆਲ ਓਵਰ ਵੀ ਤੁਹਾਨੂੰ ਮਿਲ ਜਾਣਗੇ ਜੀ ਤੇ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਇਹਨਾਂ ਦੀ ਆਪਾਂ ਮੈਚਿੰਗ ਕਰੇਪ ਦੀ ਬਾਟਮ ਦੇ ਨਾਲ ਕੀਤੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਪਿਓਰ ਨੈਚੁਰਲ ਕਰੇਪ ਦੀ ਬਾਟਮ ਆਊਗੀ ਜੀ, ਨਾਲ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, 2.5-2.5 ਮੀਟਰ ਦੀ ਕੱਟ ਮਿਲੂਗੀ ਜੀ। ਤੇ ਜੇ ਤੁਸੀਂ ਇਹ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਮਿਲ ਜੂਗਾ ਜੀ। ਬਹੁਤ ਸੋਹਣੀ ਪਿਓਰ ਬਰਬਰੀ ਹੈ ਜੀ SK brand ਦੀ। 1350 ਰੁਪਏ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਹੈ। ਜਿਹੜੀ ਵੀ ਭੈਣ ਨੇ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ। ਤੇ ਪਲੀਜ਼ ਜੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਇਹ ਵਾਲੇ ਸੂਟ ਆਉਣਗੇ ਜੀ ਟਿਸਟਾ ਬ੍ਰਾਂਡ ਦੇ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਡਿਜ਼ਾਈਨ ਹੈ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਇਹ ਵਾਲੇ ਸੂਟ ਤੁਹਾਨੂੰ ਕੋਟਰਾਈ ਦੇ ਮਿਲਣਗੇ ਜੀ, ਸੌਫਟ ਕੋਟਰਾਈ ਹੈ ਜੀ, ਪ੍ਰੀ ਵਿੰਟਰ ਸਟੱਫ ਹੈ। ਤੁਸੀਂ ਇਹਨੂੰ ਸਰਦੀ 'ਚ ਵੀ ਪਾ ਸਕਦੇ ਹੋ ਤੇ ਹੁਣ ਅਗਲੇ ਮੰਥ ਤੋਂ ਜਿਵੇਂ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਜਾਂਦਾ ਜੀ, ਉਦੋਂ ਵੀ ਪਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸ਼ਾਈਨ ਹੈ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਬਹੁਤ ਸੋਹਣੇ ਸੋਹਣੇ ਇਹਦੇ 'ਚ ਕਲਰ ਹੈ। ਲਿਮਟਿਡ ਜਿਹਾ ਸਟਾਕ ਹੈ ਜੀ, ਹਜੇ ਤੱਕ ਇਹਦੇ 'ਚ ਥੋੜ੍ਹੇ ਜਿਹੇ ਕਲਰ ਹੀ ਆਏ ਹੈ ਜੀ ਆਪਣੇ ਕੋਲੇ। ਤੁਸੀਂ ਜਿਹੜਾ ਵੀ ਸੂਟ ਲੈਣਾ ਹੈ, ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ। ਸਟੱਫ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਓਨਲੀ 1790 ਰੁਪਏ ਦਾ ਇਹ ਸੂਟ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ।